ਲੈ ਵੀ ਬਈ ਆਹ ਰਾਈਡ ਵੀ ਖੜਾ ਗਾ ਇੱਕ ਆਪਣਾ ਵੇਚਣ ਬਾਰੇ ਬਾਈ ਦਾ, ਮਤਲਬ ਕਿ ਜੇ ਕਿਸੇ ਨੇ ਲੈਣਾ ਸੰਪਰਕ ਕਰਨਾ ਤੇ ਇਹਦਾ ਮਾਡਲ ਵਗੈਰਾ ਆਪਾਂ ਦਿਖਾ ਦਾਂਗੇ। ਇਹ ਬਈ ਇੱਕ ਘੱਟ ਨੱਬੇ ਉਨਾਨਵੇਂ ਮਾਡਲ ਹੈਗਾ ਵੀਰੇ, ਠੀਕ ਹੈ। ਇੱਕ ਲੱਖ ਪੈਂਤੀ ਹਜ਼ਾਰ ਦਾ ਟਰੈਕਟਰ ਇਹਦਾ, ਡਬਲ ਕਲੱਚ ਆ ਕਹਿੰਦੇ ਵੀਰੇ, ਛੇ ਝੀਰੀ। ਦੇਖੋ ਬਈ ਇੰਜਣ ਵੱਖੋ ਜੇ ਕਿਸੇ ਨੂੰ ਮਤਲਬ ਕਿ ਮਾੜੀ ਮੋਟੀ ਕੋਈ ਹੁੰਦਾ ਯਾਰ, ਕੋਈ ਚੱਕਰ ਨਹੀਂ, ਤਾਂ ਬਾਅਦ ਚੋਂ ਹੱਥ ਫਰੇਈ ਤਾਂ ਹੁੰਦੀ ਹੈ ਇੱਕ ਵਾਰੀ ਟਰੈਕਟਰ ਲੈਣੇ ਜਦੋਂ ਆਪਾਂ। ਹਾਂ, ਰੇਟ ਬਾਈ ਆਪੀ ਜਦੋਂ ਬਾਈ ਨਾਲ ਸੰਪਰਕ ਕਰਿਆ ਰੇਟ ਤਾਂ ਤੁਹਾਨੂੰ ਭਾਅ 'ਚ ਹੀ ਮਿਲ ਜਾਣਾ। ਆਪਾਂ ਬਾਈ ਨਾਲ ਵੀ ਗੱਲਬਾਤ ਕਰਾਂਗੇ ਵੀ ਕਿਹੜਾ ਪਿੰਡ ਹੈ ਇਹਨਾਂ ਦਾ, ਸੰਪਰਕ ਨੰਬਰ ਆਪਾਂ ਸਕਰੀ ਸਕਰੀਨ ਤੇ ਦੇਵਾਂਗੇ। ਬਾਈ ਜੀ ਆਉਂਗੇ ਅੱਗੇ ਸਾਹਮਣੇ ਟਰਾਲੀ ਵੀ, ਹਾਂ ਸੱਚ ਨਾਲ ਟਰਾਲੀ ਵੀ ਆ ਬਾਈ ਵਿਕਾਊ ਬਾਈ, ਆਹ ਟਰਾਲੀ ਵਿਕਾਊ ਆਪਣੀ ਹੈ ਨਾ ਜੀ। ਲੈ ਬਈ ਆਹ ਦੇਖ ਲਓ, ਇੱਕ ਲੱਖ ਪੂਰਾ ਦੀ ਟਰੈ ਟਰਾਲੀ ਹੈਗੀ, ਠੀਕ ਹੈ। ਮਾਡਲ ਤਾਂ ਬਾਈ ਦਾ ਦੇਖਣ ਨੂੰ ਬਸ ਆਹ ਲੈ, ਕਿੰਨੇ ਮਾਡਲ ਮੂਡਲ ਕਿੰਨੇ ਕਦੋਂ ਬਣਾਈ ਸੀ ਆਪਣੀ ਟਰਾਲੀ ਇਹ?
ਇਹ ਪੁਰਾਣੀ ਆ ਵੀਰੇ ਯਾਰ।
ਪੁਰਾਣੇ ਕਿੰਨੇ ਫੁੱਟੀ ਇਹ?
ਬਿਨਾਂ ਜੈਕ ਤੋਂ ਇਹ।
ਕਿੰਨੀ ਫੁੱਟੀ?
ਗਿਆਰਾਂ ਸਾਢੇ ਛੇ ਆ ਵੀਰੇ, ਵਿੱਚੋਂ ਪਾਸੇ ਸਾਰੇ।
ਗਿਆਰਾਂ ਸਾਢੇ ਛੇ ਪਈ। ਦੇਖ ਲਓ ਫਰਸ਼ ਫੁਰਸ਼ ਦਾ ਸਾਫ ਅੰਦਰੋਂ ਵੀਰੇ। ਦੇਖੋ ਬਾਈ ਸੁੱਕੀ ਟਰਾਲੀ ਵੀਰੇ, ਜਮੇ ਸਾਫ ਆ ਟਰਾ- ਫਰਸ਼ ਤਾਂ ਵੀਰੇ ਨਾਲ ਦਾ ਹੀ ਫਰਸ਼ ਆ ਇਹਦਾ, ਕੋਈ ਪੱਟਾ ਪਟੀਆ ਨਹੀਂ ਕੀਤਾ। ਦੇਖ ਲਓ ਵੀਰੇ, ਜੇ ਕਿਸੇ ਨੂੰ ਪਸੰਦ ਆ ਗਈ ਤਾਂ ਬਾਈ ਯਾਰ ਬਾਈ ਨਾਲ ਸੰਪਰਕ ਜ਼ਰੂਰ ਕਰ ਲੈਣਾ। ਡਾਲਾ ਦੇਖ ਲਓ ਵੀਰੇ, ਆਹ ਦੇਖੋ ਜੀ, ਇੱਕ ਆਹ ਆਹ ਟਰਾਲੀ ਬਾਈ ਨਵੀਂ ਬਾਈ ਦੀ।
ਇਹ ਵੱਡਾ ਜੈਕ ਲੱਗਿਆ ਵੀਰੇ।
ਦੇਖੋ ਜੀ ਵੱਡਾ ਜੈਕ ਲੱਗਿਆ ਟਰਾਲੀ, ਦੇਖੋ ਲਿਫਟ ਟਰਾਲੀ ਹੈਗੀ, ਸਾਫ ਪਈ ਆ ਵਧੀਆ। ਵਿੱਚੋਂ ਫਰਸ਼ ਵਗੈਰਾ ਵੀ ਦੇਖ ਲਓ ਵੀਰੇ, ਦੇਖੋ ਫਰਸ਼ ਫੁਰਸ਼ ਸਾਰਾ ਕੁਝ ਆ। ਅੱਗ ਗੱਲਬਾਤ ਆ ਗਈ, ਸੌ ਸੌ ਸਭ ਕੁਝ ਬੈੱਡ ਬੁੱਡ ਨਾਲ ਮਿਲਣਗੇ, ਜਿਹੜਾ ਕੁਝ ਵੀ ਇਹਦੇ ਨਾਲ ਹੁੰਦਾ। ਟਰਾਲੀ ਦੇ ਟਾਇਰ ਟੂਰ ਚੈੱਕ ਕਰ ਲਓ, ਟਾਇਰ ਵੀ ਸਾਫ ਪਏ ਨੇ, ਡਬਲ ਟਾਇਰ ਨੇ ਵੀਰੇ। ਹਿੱਸਾ ਵੀ ਕਹਿੰਦੇ ਡਬਲ, ਕਿੰਨਾ ਹਿੱਸਾ ਇਹਦਾ ਜੀ? ਮੋਟਾ ਚਾਰ ਹਿੱਸਾ, ਚਾਰ ਇੰਚ ਹੀ ਵੀ ਹਿੱਸਾ ਹੈਗਾ ਵੀਰੇ। ਦੇਖੋ ਦੇਖੋ ਵੀਰੇ, ਕੋਈ ਲਿਫਟ ਵਗੈਰਾ ਦੀ ਜੇ ਕੋਈ ਚਾਹੁੰਦਾ, ਕਿਸੇ ਨੂੰ ਐਂ ਲੱਗਦਾ ਵੀ ਉਹ ਆ ਕੇ ਬਾਈ ਨਾਲ ਸੰਪਰਕ ਕਰ ਸਕਦਾ। ਸਾਰਾ ਕੁਝ ਲਿਫਟ ਦਾ ਦੇਖੋ ਵੀ ਗੱਲਬਾਤ ਹੀ ਆ ਪੂਰੀ, ਸਾਫ ਹੀ ਆ ਕੰਮ। ਦੇਖੋ ਵੀਰੇ, ਇਹ ਕਿੰਨੇ, ਇਹ ਕਿੰਨੇ ਲੱਖ ਦੀ?
ਦੱਸ ਦੇ।
ਇਹ ਇੱਕ ਲੱਖ ਪੈਂਤੀ ਹਜ਼ਾਰ ਦੀ ਟਰਾਲੀ ਆ ਵੀਰੇ, ਨਾਲ ਰੇਟ ਵੀ ਹੋਊਗਾ ਉਹਦਾ ਵੀਰੇ। ਜਦੋਂ ਤੁਸੀਂ ਸੰਪਰਕ ਕਰ ਲਿਆ ਬਾਈ ਨਾਲ ਨੂੰ ਰੇਟ ਰੂਟ ਦਾ ਸਭ ਕੁਝ ਹੋ ਜਾਂਦੀ ਹੈ ਗੱਲਬਾਤ। ਇੱਕ ਵਾਰੀ ਗੱਲਬਾਤ ਤਾਂ ਕਰੋ ਬਾਈ ਨਾਲ ਹਨਾ। ਸੰਪਰਕ ਨੰਬਰ ਤੁਹਾਨੂੰ ਮੈਂ ਸਕਰੀਨ ਤੇ ਦੇ ਦੇਣਾ, ਨੰਬਰ ਹੈਗਾ, ਸੰਪਰਕ ਲਿਖ ਲਓ, ਸਤੱਤਰ ਇੱਕ ਸੌ ਬਹੱਤਰ ਸਤਾਸੀ ਦੋ ਸੌ ਬਾਨਵੇਂ, ਸਤੱਤਰ ਇੱਕ ਸੌ ਬਹੱਤਰ ਸਤਾਸੀ ਨੌ ਸੌ ਬਾਨਵੇਂ। ਆਹ ਦੇਖੋ ਜੀ ਸੰਪਰਕ ਨੰਬਰ, ਆਹ ਦੇਖ ਲਓ, ਆਹ ਤੁਹਾਨੂੰ ਤੁਹਾਡੇ ਸਾਹਮਣੇ ਕਰ ਦੇਣਾ। ਲਓ ਜੀ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ, ਕਿਹੜਾ ਪਿੰਡ ਹੈਗਾ ਟਰਾਲੀ ਦਾ। ਬਾਕੀ ਤੁਸੀਂ ਦੇਖ ਲਓ ਸਾਰਾ ਕੁਝ ਇਹਦਾ ਘੈਂਟ ਗੱਲਬਾਤ ਹੈ। ਜੇ ਕਿਸੇ ਨੇ ਟਰਾਲੀ ਲੈਣੀ ਤਾਂ ਬਾਈ ਨਾਲ ਸੰਪਰਕ ਕਰ ਲਿਓ। ਬਾਈ ਆਪਾਂ ਬਾਈ ਨਾਲ ਗੱਲ ਕਰਦੇ ਹਾਂ। ਹਾਂਜੀ ਬਾਈ, ਕਿਹੜਾ ਪਿੰਡ ਆ ਆਪਣਾ ਜੀ?
ਖੇੜੀ ਖੁਰਦ ਪਿੰਡ ਆ ਵੀਰੇ।
ਹਾਂ ਜੀ।
ਟਰਾਲੀਆਂ ਆਪਣੇ ਕੋਲ ਦੋ ਆ, ਇੱਕ ਜੈਕ ਵਾਲੀ ਆ ਵੀਰੇ, ਇੱਕ ਬਿਨਾਂ ਜੈਕ ਤੋਂ ਆ, ਇੱਕ ਟਰੈਕਟਰ ਵਿਕਾਊ ਆ, ਬਾਕੀ ਦਵਾਉਣ ਦਾ ਕੰਮ ਕਰਦੇ ਆ ਵੀਰੇ।
ਠੀਕ ਹੈ ਵੀਰੇ। ਜੇ ਬਾਈ ਚਾਂਸ ਤੁਹਾਡੇ ਕਿਸੇ ਨਾਲ ਸ- ਮਤਲਬ ਤੁਹਾਡੇ ਕੋਲੇ ਆਉਣਾ ਹੋਵੇ, ਉਹ ਸਕਰੀਨ ਤੇ ਮੈਂ ਨੰਬਰ ਦੇ ਦੂੰਗਾ ਤੇ ਤੇ ਤੁਸੀਂ ਰੇਟ ਰੂਟ ਫਿਰ ਬਾਅਦ ਚੋਂ ਇੱਕ ਮਾਤਾ ਕੀ ਬਾਅਦ ਚੋਂ ਗੱਲਬਾਤ ਹੋ ਜਾਂਦੀ ਟਰੈਕਟਰ ਦੇ ਨਾ।
ਹਾਂ ਵੀਰੇ। ਹਾਂ ਹਾਂ, ਰੇਟ ਤੇ ਉਹਦੇ ਕਰ ਲਾਂਗੇ, ਕੋਈ ਗੱਲ ਨਹੀਂ, ਘੱਟ ਵੱਧ ਹੋ ਜੂ ਵੀਰੇ, ਕੋਈ ਗੱਲ
ਲਈ ਬਾਈ ਨੇ ਕਿਹਾ ਵੀ ਰੇਟ ਦਾ ਕੋਈ ਐ ਨਹੀਂਗਾ ਵੀ ਇਸ਼ੂ ਵੀ ਇੱਕ ਲੱਖ ਪੈਂਤੀ ਦੀ ਦੱਸ- ਦੇਣੀ ਹੈਗੀ।
ਹਾਂ ਹਾਂ।
ਰੇਟ ਦੀ ਗੱਲਬਾਤ ਆਪਣੀ ਗੱਲਬਾਤ ਤੇ ਜਦੋਂ ਮਿਲਾਂਗੇ ਉਦੋਂ ਗੱਲਬਾਤ ਹੋ ਜੂਗੀ ਟਰੈਕਟਰ ਦੀ। ਜੇ ਬਾਈ ਚਾਂਸ ਤੁਸੀਂ ਵੀਡੀਓ ਦੇਖ ਕੇ ਆਵਾਂਗੇ ਤਾਂ ਪੰਜ ਹਜ਼ਾਰ ਰੁਪਏ ਘਟਾ ਕੇ ਦੇਣਗੇ ਵੀਡੀਓ ਆਹ ਟਰਾਲੀ ਆਪਦੀ। ਟਰਾਲੀ ਦੀ ਗੱਲਬਾਤ ਹੈਗੀ, ਪੂਰੀ ਘੈਂਟ ਸਾਫ਼ ਪਈ ਹੈਗੀ ਵਧੀਆ, ਟਾਇਰ ਟੂਰ ਵਧੀਆ ਸਾਫ਼ ਨੇ। ਤੇ ਬਾਈ ਨਾਲ ਜ਼ਰੂਰ ਸੰਪਰਕ ਕਰਨਾ, ਇਹਨਾਂ ਦਾ ਨੰਬਰ ਮੈਂ ਸਕਰੀਨ ਤੇ ਦਿੱਤਾ ਜਾਊਗਾ। ਤੇ ਜੇ ਜੇ ਕਿਸੇ ਨੂੰ ਟਰਾਲੀ ਪਸੰਦ ਆ ਗਈ, ਟਰੈਕਟਰ ਪਸੰਦ ਆ ਗਿਆ ਤਾਂ ਜ਼ਰੂਰ ਬਾਈ ਨਾਲ ਸੰਪਰਕ ਕਰ ਲੈਣਾ।
ਹਲ ਹੁਲ ਹੈਗੇ ਵੀਰੇ ਵਿਕਾਊ ਆਪਣੇ ਕੋਲੇ।
ਹਲ ਹੁਲ ਤੁਹਾਡੇ ਕੋਲ ਸਭ ਕੁਝ ਠੀਕ ਆ ਬਾਈ।
ਹਾਂ, ਗਿਆਰਾਂ ਤੇਰਾਂ ਸਾਰੇ ਹੈਗੇ।
ਲੈ ਵੀ ਬਾਈ ਦਾ ਤਾਂ ਕਾਰੋਬਾਰੀ ਹੈ। ਜੇ ਬਾਈ ਚ ਬਾਈ ਕੋਲ ਮਤਲਬ ਕਿ ਤੁਸੀਂ ਪਹੁੰਚਦੇ ਹੋ ਤਾਂ ਤੁਸੀਂ ਹਰੇਕ ਤਰੀ ਹਰੇਕ ਖੇਤੀਬਾੜੀ ਦਾ ਸੰਦ ਲੈ ਸਕਦੇ ਹੋ ਬਾਈ। ਬਾਕੀ ਆਪਾਂ ਬਾਈ ਕੋਲੇ ਜਾ ਕੇ ਵੀਡੀਓ ਬਣਾ ਕੇ ਆਵਾਂਗੇ ਇਹਦੇ ਪਿੰਡ, ਜਿਹੜੇ ਹਿਸਾਬ ਨਾਲ ਬਾਈ ਦੱਸ ਰਿਹਾ ਹੈਗਾ। ਬਾਕੀ ਵੀਡੀਓ ਤੁਹਾਡਾ ਨੰਬਰ ਦਿੱਤਾ ਜਾਊਗਾ ਬਾਈ ਦਾ ਤੇ ਬਾਈ ਨਾਲ ਸੰਪਰਕ ਕਰ ਲੈਣਾ। ਧੰਨਵਾਦ ਜੀ। ਹਾਂਜੀ ਵੀਰ, ਆਹ ਟਰੈਕਟਰ ਦੇਖੋ, ਜੌਂਡੀਅਰ ਕਾਲੇ ਢਿੱਡ ਵਾਲਾ ਕਹਿੰਦੇ ਨੇ ਇਹਨੂੰ, ਹਾਸੀ ਆਉਂਦੇ ਮੈਨੂੰ ਆਪਦੇ ਆਪ ਨੂੰ ਵੀ ਨਾ। ਪੂਰਾ ਘੈਂਟ ਆ ਬਾਈ, ਸਾਫ ਸੂਫ ਦੇਖੋ ਭਾਜੀ, ਮਤਲਬ ਕਿ ਕੋਈ ਚਰੀਟ ਚਰੂਟ ਵਾਲਾ ਐਡਾ ਕੋਈ ਇਸ਼ੂ ਨਹੀਂ ਹੈਗਾ, ਪੂਰੇ ਘੈਂਟ ਸਫਾਈ ਹੈਗੀ। ਇਹਦੇ ਤੇ ਲਿਖਿਆ ਹੈਗਾ ਵੀਰੇ, ਇਹ ਦੋ ਹਜ਼ਾਰ ਨੌ ਮਾਡਲ ਹੈਗਾ, ਚਾਰ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਹੈਗਾ। ਜੇ ਕਿਸੇ ਨੇ ਮਤਲਬ ਕਿ ਵੀਡੀਓ ਦੇਖ ਕੇ ਆਂਦਾ ਤਾਂ ਰੇਟ ਰੂਟ ਘੱਟ ਜੂਗਾ, ਬਾਈ ਨਾਲ ਸੰਪਰਕ ਕਰੋਗੇ ਜੇ। ਜੇਕਰ ਜੇ ਤੁਸੀਂ ਹੁਣ ਐਦਾਂ ਨਹੀਂ ਵੀ ਸਿੱਧੇ ਹੀ ਸੰਪਰਕ ਕਰੋਗੇ ਤਾਂ ਉਹਦੇ ਨਾਲ ਰੇਟ ਘੱਟ ਜਾਂਦਾ ਹੁੰਦਾ। ਕੋਈ ਬੰਦਾ ਕਿਸੇ ਦੇ ਘਰੇ ਜਾ ਕੇ ਇੰਜਨ ਉਂਜਨ ਚੈੱਕ ਕਰ ਲਓ ਵੀਰੇ, ਦੇਖੋ ਇੰਜਨਾਂ ਦੀ ਸੀਲਾਂ ਸੂਲਾਂ ਸਾਰੀਆਂ ਕਾਇਮ ਨੇ, ਸਾਰਾ ਕੁਛ ਫਰਸ਼ ਫੁਰਸ਼ ਵਗੈਰਾ ਸਾਰਾ ਕੁਛ, ਇਹਦੀ ਸੀਟ ਸੂਟ ਵਗੈਰਾ ਜਿਹੜਾ ਕੁਝ ਵੀ ਹੁੰਦਾ ਤੇ ਸਾਫ਼ ਹੈਗਾ। ਟਾਇਰ ਵੀ ਪੂਰੇ ਸਾਫ਼ ਪਏ ਨੇ, ਠੀਕ ਹੈ। ਨਾਲ ਇਕੱਲੀ ਟਰੈਕਟਰ ਹੀ ਹੈ ਨਾ ਆਪਣਾ, ਟਰਾਲੀ ਤਾਂ ਨਹੀਂ? ਆਹ ਦੇਖੋ, ਆਹ ਲਓ ਵੀਰੇ, ਨਾਲ ਦੀ ਟਾਇਰ ਨੇ, ਕੋਈ ਐ ਨਹੀਂਗਾ ਵੀ ਕੋਈ ਜੋੜੀ ਬਾਅਦ ਚੋਂ ਪਵਾਈ ਹੈਗੀ। ਟਾਇਰਾਂ ਦੀ ਹਾਲਤ ਵੀ ਠੀਕ ਹੈਗੀ ਨਾ ਜਮਾ ਐਨ। ਕੈ ਘੰਟੇ ਚੱਲਿਆ ਚੁੱਲਿਆ ਕਿੰਨਾ ਹੋਏ?
ਸਾਰਾ ਸੀਲ ਟਰੈਕਟਰ ਆ ਬਈ। ਚੱਲਿਆ ਵੀ ਓਰੀਜਨਲ ਅਠਾਹਠ ਸੌ ਘੰਟਾ ਚੱਲਿਆ।
ਅਠਾਹਠ ਸੌ ਘੰਟਾ ਚੱਲਿਆ। ਲੈ ਵੀ ਸਾਰਾ ਕੁਝ ਓਰੀਜਨਲ ਹੀ ਕਹਿੰਦਾ ਬਾਈ, ਕੋਈ ਚੀਜ਼ ਵੀ ਨਹੀਂ ਇਹੋ ਜਿਹਾ ਕੋਈ ਵੀ ਹੈ ਚੀਜ਼ ਹੈਗੀ ਜਿਹੜੀ ਪੱਲੋਂ ਪਈ ਆ। ਬਾਈ ਨਾਲ ਸੰਪਰਕ ਕਰਦੇ ਆਪਾਂ, ਬਾਈ ਦਾ ਮਤਲਬ ਕਿ ਸੰਪਰਕ ਨੰਬਰ ਦੇ ਦਾਂਗੇ, ਬਾਈ ਨਾਲ ਗੱਲਬਾਤ ਕਰਦੇ ਆ ਕੀ ਕਹਿੰਦਾ ਬਾਈ। ਅੱਜ ਲੈ ਬਾਈ ਖੜੀ ਮਾਰ ਟਰੈਕਟਰ ਮੂਹਰੇ। ਬਾਈ ਜੀ, ਕੀ ਹਾਲ ਨੇ ਤੁਹਾਡੇ?
ਠੀਕ ਆ, ਠੀਕ ਆ ਬਈ, ਵਧੀਆ।
ਕਿਹੜੇ ਪਿੰਡ ਤੋਂ ਆਏ ਬਾਈ ਜੀ?
ਰੂੜੇ ਗਿਆ ਬਈ।
ਇਹ ਟਰੈਕਟਰ ਤੁਸੀਂ ਸੇਲ ਕੀਤਾ ਵੱਡੇ ਵੀਰ?
ਹੈ ਬਈ।
ਸੇਲ ਕੀਤਾ ਟਰੈਕਟਰ ਆਪਣਾ ਇਹ ਵੀਰੇ ਨਾ?
ਹਾਂ ਹਾਂ ਬਈ।
ਤੇ ਵੀਰੇ ਇਹ ਕੈ ਲੱਖ ਦਾ ਵੇਚਣਾ ਤੁਸੀਂ ਨੇ, ਕਿੰਨੇ ਚ ਛੱਡਣਾ ਗਾ?
ਇਹ ਚਾਰ ਲੱਖ ਨੱਬੇ ਹਜ਼ਾਰ ਰੁਪਏ ਮੰਗਦੇ ਬਈ।
ਚਾਰ ਲੱਖ ਨੱਬੇ ਹਜ਼ਾਰ ਰੁਪਏ। ਜੇ ਬਾਈ ਤੁਹਾਡੇ ਨਾਲ
ਮੌਕੇ ਤੇ ਮਾਣ ਤਾਣ ਹੋ ਜਾਊਗਾ ਬਈ।
ਲੈ ਵੀ ਬਾਈ ਕਹਿੰਦਾ ਵੀ ਜੇ ਘੱਟ ਵੱਧ ਹੋ ਜੂਗੀ ਜੇ ਬ- ਬਾਈ ਨਾਲ ਸਿੱਧਾ ਸੰਪਰਕ ਕਰਾਂਗੇ। ਬਾਈ ਦਾ ਆਪਾਂ ਨੰਬਰ ਲੈਣਾ। ਬਾਈ ਤੁਹਾਡਾ ਨੰਬਰ, ਫੋਨ ਨੰਬਰ, ਪਿੰਡ ਕਿਹੜਾ, ਸਾਰਾ ਕੁਝ ਦੱਸ ਦਿਓ।
ਪਿੰਡ ਬਈ ਰੂੜਕੇ ਕਲਾਂ, ਜ਼ਿਲ੍ਹਾ ਬਰਨਾਲਾ।
ਹਾਂਜੀ,
ਨੰਬਰ ਹੈਗਾ ਅਠਾਨਵੇਂ ਸੱਤ ਸੌ ਤਰੇਹਠ ਉਣਹੱਤਰ ਇੱਕ ਚੁਰੰਜਾ।
ਇੱਕ ਵਾਰੀ ਫਿਰ ਬੋਲ ਦਿਓ ਵੀਰੇ।
ਅਠਾਨਵੇਂ ਸੱਤ ਸੌ ਤਰੇਹਠ ਉਣਹੱਤਰ ਇੱਕ ਚੁਰੰਜਾ।
ਲੈ ਬਾਈ, ਜੇ ਕਿਸੇ ਨੇ ਸੰਪਰਕ ਕਰਨਾ ਹੈ, ਬਾਈ ਦਾ ਫੋਨ ਨੰਬਰ ਦਿੱਤਾ ਜਾਊ ਸਕਰੀਨ ਤੇ, ਬਾਈ ਨਾਲ ਸੰਪਰਕ ਕਰ ਲਿਓ ਤੇ ਸਿੱਧਾ ਸੰਪਰਕ ਕਰੋਗੇ ਰੇਟ ਘੱਟ ਵੱਧ ਹੋ ਜੂਗੀ। ਟਰੈਕਟਰ ਪੂਰਾ ਸਾਫ਼ ਪਿਆ ਹੈਗਾ, ਸਾਰੀ ਗੱਲਬਾਤ ਸਿਰਾ ਗਈ। ਬਾਈ ਨਾਲ ਸੰਪਰਕ ਕਰਕੇ ਆਹ ਦੇਖ ਲਓ ਬਾਈ, ਬਾਈ ਨਾਲ ਸਾਰਾ ਮਤਲਬ ਕਿ ਘੈਂਟ ਗੱਲਬਾਤ ਆ ਗਈ, ਠੀਕ ਹੈ। ਜੇ ਕਿਸੇ ਨੇ ਲੈਣਾ ਹੋਇਆ ਤਾਂ ਬਾਈ ਨਾਲ ਗੱਲਬਾਤ ਜ਼ਰੂਰ ਫੋਨ ਤੇ ਕਰ ਲੈਣਾ। ਤੇ ਵੀਰਾਂ ਨੇ ਕਿਰਪਾ ਕਰਕੇ ਇਹ ਹੈਗਾ, ਜੇ ਕੋਈ ਵੀਡੀਓ ਦੇਖ ਕੇ ਆਓ ਤਾਂ ਲੈਸ ਬਹੁਤ ਹੋ ਜੂਗਾ ਇੰਨਾ। ਹੁਣ ਮੈਂ ਦੱਸ ਦਿੰਦਾ, ਤੁਸੀਂ ਇੱਕ ਵਾਰੀ ਦੱਸ ਦਿਓ ਵੀ ਅਸੀਂ ਵੀਡੀਓ ਦੇਖ ਕੇ ਆਵਾਂਗੇ ਤਾਂ ਤੁਹਾਨੂੰ ਪੰਜ ਸੱਤ ਹਜ਼ਾਰ ਰੁਪਏ ਲੈਸ ਕਰਕੇ ਹੀ ਦੇਣਗੇ ਟਰੈਕਟਰ, ਮਾਣ ਤਾਣ ਵੀ ਕਰਨਗੇ ਬਾਈ।
ਮਾਣ ਤਾਣ ਕਰਾਂਗੇ ਬਈ।
ਲੈ ਲੈ, ਹੋਰ ਕੀ ਗੱਲਬਾਤ ਚਾਹੀਦੀ ਬਾਈ। ਦੇਖੋ ਬਾਈ, ਟਰੈਕਟਰ ਪੂਰਾ ਸਿਰਾ ਗਾ, ਠੀਕ ਹੈ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜੈ ਹਿੰਦ।